ਤੇ ਪਤਾ ਕਿੱਦਾਂ ਲੱਗਾ ਇਸ ਸਥਾਨ ਦਾ?
ਇਹਨਾਂ ਨੂੰ ਫੇਸਬੁੱਕ ਉੱਤੇ ਵੇਖੀ ਸੀ ਇਹਨਾਂ ਦੀ ਵੀਡੀਓ ਤੇ ਹੋਰ ਵੀ ਇੱਕ ਦੋ ਜਾਣਿਆਂ ਕੋਲ ਪਤਾ ਕੀਤਾ, ਫਿਰ ਵੀਡੀਓ ਵੇਖ ਕੇ ਉਹਨਾਂ ਨੇ ਆਖਿਆ ਕਿ ਵਾਕਿਆ ਹੀ ਚਮਤਕਾਰ ਹੁੰਦਾ ਇੱਥੇ।
ਹੂੰ ਹੂੰ
ਇਹਦੀ ਨਾ ਵੀਡੀਓ ਚੱਲ ਰਹੀ ਹੈ। ਵੀਡੀਓ ਦੇ ਉੱਪਰ ਸਾਨੂੰ ਪਤਾ ਲੱਗਾ ਵੀ ਇੱਥੇ ਅ, ਗਦੂਦਾਂ ਔਰ ਹਰਨੀਆਂ ਦਾ ਜੋ ਹੈ ਅ, ਸ਼ਰਤੀਆ ਇਲਾਜ ਹੈ।
ਹੂੰ
ਤੇ ਇੱਥੇ ਖੂਹ ਹੈ, ਖੂਹ ਦੇ ਉੱਪਰ ਇੱਕ ਜੰਗਲਾ ਬਣਿਆ, ਉਹਦੇ ਵਿੱਚ ਲਟਕਾਉਂਦੇ ਹੈਗੇ ਨੇ, ਜੋ ਕਿ ਪੰਜ ਛੇ ਵਾਰ ਹੇਠ ਉੱਪਰ ਕਰਦੇ ਨੇ, ਫਿਰ ਉਸਕੇ ਬਾਅਦ ਮੇ ਉਹਨੂੰ ਬਾਹਰ ਕੱਢ ਦਿੰਦੇ ਆ।
ਪਹਿਲੀ ਵਾਰ ਆਏ ਹੋ ਲੁਧਿਆਣੇ ਇੱਧਰ?
ਨਹੀਂ, ਮੈਂ ਆਇਆ ਜੋ ਤੀਜੀ ਵਾਰ ਆਇਆ।
ਤੀਸਰੀ ਵਾਰ ਆਏ ਹੋ। ਕਿੰਨਾ ਕੁ ਫਰਕ ਜਿਹੜਾ ਪੈ ਜਾਂਦਾ ਆ?
ਗਦੂਦਾਂ ਤੇ ਹਰਨੀਆਂ ਸੀ ਤੇ ਕੀਤਾ ਆ ਤੇ ਗਦੂਦਾਂ ਦਾ ਪਚਾਨਵੇਂ ਪਰਸੈਂਟ ਠੀਕ ਆ।
ਹੂੰ ਅੱਛਾ।
ਅੱਜ ਹਰਨੀਆਂ ਦਾ ਕਰਾਇਆ।
ਤੇ ਕੋਈ ਪਹਿਲੀ ਵਾਰ ਆਏ ਹੋ ਇੱਥੇ? ਤੇ ਅ, ਤੁਹਾਡਾ ਇਲਾਜ ਕਰਾਉਣਾ ਹੈ ਕਿ ਕਿਸੇ ਪਰਿਵਾਰ ਵਾਲੇ ਦਾ?
ਮੇਰਾ ਵੀ ਕਰਤਾ ਹੱਥ ਹੌਲਾ, ਮੇਰੇ ਗੋਡੇ ਦੁਖਦੇ ਆ ਤੇ ਉਹ ਮੇਰਾ ਭਣੋਈਆ, ਉਹਨਾਂ ਨੂੰ ਪਹਿਲਾਂ ਕੈਂਸਰ ਵੀ ਸੀ, ਉਹ ਠੀਕ ਹੋ ਗਏ।
ਹੂੰ ਹੂੰ ਅੱਛਾ।
ਹੁਣ ਉਹਨਾਂ ਨੂੰ ਹਰਨੀਆ, ਉਹਨਾਂ ਨੂੰ ਲੈ ਕੇ ਆਏ ਸੀ।
ਮਤਲਬ ਇੱਕ ਉਮੀਦ ਨਾਲ ਆਏ ਹੋ ਕਿ ਮੇਰਾ ਵੀ ਸਹੀ ਹੋ ਜਾਊਗਾ। ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ punjabislifestyle ਤੇ ਮੈਂ ਹਾਂ ਤੁਹਾਡੇ ਨਾਲ ਦੀਪਤੀ ਸ਼ਰਮਾ। ਇਸ ਟਾਈਮ ਤੇ ਆਪਾਂ ਇੱਕ ਇਹੋ ਜਿਹੀ ਪ੍ਰਾਚੀਨ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਕਿਹਾ ਜਾਂਦਾ ਹੈ ਕਿ ਇੱਕ ਮਹਾਪੁਰਸ਼ ਵੱਲੋਂ ਵਚਨ ਦਿੱਤੇ ਗਏ ਸੀ ਕਿ ਜਿਹੜਾ ਸ਼ਖਸ ਇੱਥੇ ਆਊਗਾ ਤੇ ਉਹਦੀ ਜਿਹੜੀ ਬਿਮਾਰੀਆਂ ਦਾ ਹੱਲ ਕੀਤਾ ਜਾਊਗਾ। ਤੁਸੀਂ ਮੇਰੇ ਪਿੱਛੇ ਭੀੜ ਹੀ ਦੇਖ ਸਕਦੇ ਹੋ ਕਿ ਕਾਫੀ ਦੂਰੋਂ ਦੀ ਲੋਕੀ ਆ ਰਹੇ ਨੇ, ਗੁਰਦਾਸਪੁਰ ਤੋਂ, ਆਲ ਓਵਰ ਪੰਜਾਬ ਤੋਂ ਜਿਹੜੇ ਇੱਥੇ ਲੋਕੀ ਆਉਂਦੇ ਨੇ ਸਿਰਫ ਆਪਣਾ ਇਲਾਜ ਕਰਾਉਣ ਵਾਸਤੇ। ਇੱਕ ਖੂਹ ਆ ਜਿਸ ਦੇ ਵਿੱਚ ਜਿਹੜਾ ਆ ਸ਼ਖਸ ਨੂੰ ਲਟਕਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਕਿਹਾ ਜਾਂਦਾ ਹੈ ਕਿ ਉਸ ਨੂੰ ਜਿਹੜੀ ਬਿਮਾਰੀ ਹੁੰਦੀ ਹੈ ਉਹਨੂੰ ਉਸ ਤੋਂ ਨਿਜਾਤ ਮਿਲੇਗਾ। ਬਾਕੀ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਇੱਥੇ ਆਏ ਨੇ, ਕਿੰਨੀ ਵਾਰੀ ਆਏ ਨੇ, ਕਿ ਉਹਨਾਂ ਨੂੰ ਨਿਜਾਤ ਮਿਲਦੀ ਹੈ ਕਿ ਨਹੀਂ ਮਿਲਦੀ। ਇਹ ਸਾਰਾ ਕੁਝ ਆਪਾਂ ਲੋਕਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਾਂਗੇ ਕਿ ਪੈਸੇ ਲਿੱਤੇ ਜਾਂਦੇ ਕਿ ਫ੍ਰੀ 'ਚ ਇਲਾਜ ਹੁੰਦਾ ਹੈ। ਇਸ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਜਗ੍ਹਾ ਤੋਂ ਆਏ ਹੋ?
ਮੇਰਾ ਨਾਮ ਮੇਰਾ ਨਾਮ ਮਹਿੰਦਰਪਾਲ ਹੈ, ਮੈਂ ਡਿਸਟ੍ਰਿਕਟ ਗੁਰਦਾਸਪੁਰ, ਪਿੰਡ ਜਰਾਂਗਲਾ।
ਹੂੰ ਬਿਲਕੁਲ ਸਰ, ਇਸ ਲੋਕੇਸ਼ਨ ਦਾ ਤੁਹਾਨੂੰ ਪਤਾ ਕਿੱਦਾਂ ਚੱਲਿਆ ਤੇ ਅ, ਪਹਿਲੀ ਵਾਰ ਆਏ ਹੋ ਕਿ ਆਉਂਦੇ ਰਹਿੰਦੇ ਹੋ?
ਹਾਂਜੀ ਹਾਂਜੀ, ਮੈਂ ਪਹਿਲੀ ਵਾਰ ਆਇਆ ਹੂੰ।
ਹੂੰ
ਇਹਦੀ ਨਾ ਵੀਡੀਓ ਚੱਲ ਰਹੀ ਹੈ। ਵੀਡੀਓ ਦੇ ਉੱਪਰ ਸਾਨੂੰ ਪਤਾ ਲੱਗਾ ਵੀ ਇੱਥੇ ਅ, ਗਦੂਦਾਂ ਔਰ ਹਰਨੀਆਂ ਦਾ ਜੋ ਹੈ ਅ, ਸ਼ਰਤੀਆ ਇਲਾਜ ਹੈ।
ਹੂੰ
ਤੇ ਇੱਥੇ ਖੂਹ ਹੈ, ਖੂਹ ਦੇ ਉੱਪਰ ਇੱਕ ਜੰਗਲਾ ਬਣਿਆ, ਉਹਦੇ ਵਿੱਚ ਲਟਕਾਉਂਦੇ ਹੈਗੇ ਨੇ, ਜੋ ਕਿ ਪੰਜ ਛੇ ਵਾਰ ਹੇਠ ਉੱਪਰ ਕਰਦੇ ਨੇ, ਫਿਰ ਉਸਕੇ ਬਾਅਦ ਮੇ ਉਹਨੂੰ ਬਾਹਰ ਕੱਢ ਦਿੰਦੇ ਆ।
ਹੂੰ
ਔਰ
ਤੇ ਜਿੱਦਾਂ ਸਰ ਹਰ ਐਤਵਾਰ ਜਿਹੜਾ ਇਹ ਇਲਾਜ ਕੀਤਾ ਜਾਂਦਾ ਆ, ਤੁਹਾਨੂੰ ਜਦੋਂ ਪਤਾ ਲੱਗਾ ਤਾਂ ਤੁਸੀਂ ਜਿੱਦਾਂ ਕਹਿ ਰਹੇ ਸੀ ਗੁਰਦਾਸਪੁਰ ਵਾਲੀ ਸਾਈਡ ਤੇ ਹੋ, ਤਾਂ ਤੁਸੀਂ ਆਉਣ 'ਚ ਵੀ ਟਾਈਮ ਲੱਗਾ ਹੋਣਾ ਆ, ਇਲਾਜ 'ਚ ਵੀ ਟਾਈਮ ਲੱਗਾ ਹੋਣਾ, ਉਹ ਕਿੰਨਾ ਕੁ ਟਾਈਮ ਲੱਗਦਾ ਆ?
ਹਾਂ ਮੈਡਮ, ਮੈਂ ਸਵੇਰ ਢਾਈ ਵਜੇ ਚੱਲਿਆ ਸੀ ਘਰੋਂ ਔਰ ਤਕਰੀਬਨ ਮੈਂ ਇੱਥੇ ਸਵਾ ਪੰਜ, ਸਾਢੇ ਪੰਜ ਵਜੇ ਪਹੁੰਚ ਗਿਆ ਸੀ।
ਹੂੰ ਜੀ।
ਔਰ ਉਸਕੇ ਬਾਅਦ ਮੈਂ ਇੱਧਰ ਆਕਰ ਬੈਠੇ हैं, ਬੈਠ ਕੇ ਬਾਅਦ ਵਿੱਚ ਕੂਪਨ ਇਸ਼ੂ ਹੋਏ ਹੈ।
ਹੂੰ
ਕੂਪਨ ਇਸ਼ੂ ਹੋਣ ਦੇ ਬਾਅਦ ਦੇ ਵਿੱਚ ਇਹਨਾਂ ਨੇ ਅ, ਫਿਰ ਉਹ ਟਰਨ ਬਾਈ ਟਰਨ ਜੋ ਵੀ ਅ, ਅ, ਪ- ਫਾਂਡੇ ਦਾ ਪ੍ਰੋਸੀਜਰ ਉਹਨਾਂ ਨੇ ਸ਼ੁਰੂ ਕੀਤਾ ਹੈਗਾ।
ਜੀ। ਤੇ ਜਦੋਂ ਤੁਸੀਂ ਪੰਜ ਵਜੇ ਪਹੁੰਚੇ ਸੀਗੇ ਇੱਥੇ, ਉਦੋਂ ਕਿੰਨਾ ਕੁ ਰਸ਼ ਸੀਗਾ?
ਤਕਰੀਬਨ ਇੱਥੇ ਸੌ ਡੇਢ ਸੌ ਆਦਮੀ ਸੀ ਮੇਰੇ ਆਉਣ ਤੋਂ ਪਹਿਲੇ।
ਅੱਛਾ, ਪੰਜ ਵਜੇ ਇੰਨੇ ਆਦਮੀ ਸੀਗੇ।
ਹਾਂਜੀ ਹਾਂਜੀ।
ਹਾਂਜੀ।
ਅੱਛਾ, ਤੇ ਤੁਹਾਨੂੰ ਕਿੰਨੀ ਕੀ ਉਮੀਦ ਹੈ ਕਿ ਕਿੰਨਾ ਕੁ ਲਾਈਕ ਫਾਇਦਾ ਹੋਏਗਾ, ਇਲਾਜ ਹੋਏਗਾ ਵੀ ਕਿ ਨਹੀਂ ਹੋਏਗਾ ਪ੍ਰੋਪਰ?
ਦੇਖੋ ਅਭੀ ਦੇਖੋ ਮੈਡਮ, ਹੁਣ ਤੇ ਫਾਂਡਾ ਕਰਵਾਇਆ, ਇੱਕ ਹਫ਼ਤੇ ਬਾਅਦ ਪਤਾ ਲੱਗ ਜਾਏਗਾ ਤੁਹਾਨੂੰ ਹਫ਼ਤੇ ਦੇ ਵਿੱਚ ਵੀ ਠੀਕ ਹੋਇਆ ਜਾਂ ਨਹੀਂ ਹੋਇਆ।
ਹਾਂਜੀ ਬਾਬਾ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਤਰਲੋਚਨ ਸਿੰਘ ਹੈ ਜੀ, ਅੰਮ੍ਰਿਤਸਰ ਸਾਹਿਬ।
ਕਿੱਧਰ ਦੇ ਰਹਿਣ ਵਾਲੇ? ਪਹਿਲੀ ਵਾਰ ਆਏ ਹੋ ਲੁਧਿਆਣੇ ਇੱਧਰ?
ਨਹੀਂ, ਮੈਂ ਆਇਆ ਤੀਜੀ ਵਾਰ ਆਇਆ।
ਤੀਸਰੀ ਵਾਰ ਆਏ ਹੋ। ਕਿੰਨਾ ਕੁ ਫਰਕ ਜਿਹੜਾ ਪੈ ਜਾਂਦਾ ਆ?
ਗਦੂਦਾਂ ਦੇ ਹਰਨੀਆਂ ਸੀ ਤੇ ਕੀਤਾ ਆ, ਤੇ ਗਦੂਦਾਂ ਦਾ ਪਚਾਨਵੇਂ ਪਰਸੈਂਟ ਠੀਕ ਆ।
ਹੂੰ। ਅੱਛਾ, ਤੇ ਕੋਈ ਪੈਸਾ ਲਿੱਤਾ ਜਾਂਦਾ ਤੁਹਾਡੇ ਕੋਲੋਂ?
ਅੱਜ ਹਰਨੀਆਂ ਦਾ ਕਰਾਇਆ। ਨਾ ਨਾ ਨਾ, ਪੈਸੇ ਤਾਂ ਨਾ ਹੀ ਨਹੀਂ ਹੈ।
ਬਿਲਕੁਲ। ਕ- ਅ, ਸਿਰਫ ਆਪਣਾ ਇਲਾਜ ਕਰਾਉਣ ਆਉਂਦੇ ਹੋ ਕਿ ਘਰ ਦੇ ਕੋਈ ਹੋਰ ਵੀ ਹੈਗੇ ਜਿਨ੍ਹਾਂ ਦੇ ਇਲਾਜ ਕਰਾਇਆ ਹੋਵੇ?
ਨਹੀਂ, ਮੈਂ ਆਪਣਾ ਕਰਾ, ਆਪਣਾ ਹੀ।
ਤੇ ਮਤਲਬ ਫਰਕ ਨਜ਼ਰ ਆਉਂਦਾ ਆ?
ਕਾਫੀ ਫਰਕ ਹੈ।
ਤੇ ਕਿਸ ਤਰੀਕੇ ਨਾਲ ਕੀਤਾ, ਕੀ ਪ੍ਰੋਸੀਜਰ ਕੀ ਸੀਗਾ?
ਕਰਕੇ ਪਰਨਾ ਜਿੱਥੇ ਬੰਨ੍ਹ ਕੇ ਖੂਹ 'ਚ ਲਮਕਾ ਜੇ ਚਾਰ ਪੰਜ ਵਾਰ ਇੰਝ ਕਰਦੇ ਆ।
ਹੂੰ। ਪੁੱਠਾ ਲਟਕਾ ਦਿੱਤਾ ਜਾਂਦਾ?
ਨਾ ਨਾ, ਸਿੱਧਾ ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ।
ਸਿੱਧਾ ਲਟਕਾ ਦਿੱਤਾ ਜੀ।
ਹਾਂ
ਤੇ ਉਸ ਤੋਂ ਬਾਅਦ ਕੋਈ ਸਲਾਹ ਦਿੱਤੀ ਜਾਂਦੀ ਹੈ ਕਿ ਇੱਦਾਂ ਕਰਨਾ ਹੈ ਜਾਂ ਇੱਦਾਂ ਨਹੀਂ ਕਰਨਾ?
ਕੀਤੀ ਹੈ ਤੁਸੀਂ ਪ੍ਰਸ਼ਾਦ ਕਰਾਉਣਾ, ਕੜਾਈ ਚੌਲਾਂ ਦੀ ਕੜਾਈ ਚੜਾਉਣੀ ਬਸ।
ਅੱਛਾ, ਕੁਝ ਹੋਰ ਖਾਣ ਪੀਣ ਚ ਪਰਹੇਜ਼ ਕੁਝ ਨਹੀਂ ਗਿਆ?
ਮੀਟ ਸ਼ਰਾਬ ਅੰਡਾ ਜਿਹਨੇ ਕਰਾਇਆ ਉਹਨੇ ਨਹੀਂ ਖਾਣਾ।
ਅੱਛਾ, ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਇਹ ਆਉਣ ਜਿਹੜੇ ਲੋਕੀ ਇੰਨੀ ਦੂਰੋਂ ਦੀ, ਤਾਂ ਫਾਇਦਾ ਹੈਗਾ ਆ?
ਹਾਂਜੀ, ਮੈਂ ਆਪ ਸੋਚਿਆ ਵੀ ਆਪਰੇਸ਼ਨ ਕਰਾ ਲਾਂ, ਪਰ ਮੈਂ ਇੱਕ ਦਿਨ ਇਹਨਾਂ ਦੀ ਵੀਡੀਓ ਵੇਖੀ, ਵੀਰਵਾਰ ਵੇਖੀ, ਐਤਵਾਰ ਮੈਂ ਇੱਥੇ ਆ ਗਿਆ ਤੇ ਗਦੂਦਾਂ ਦਾ ਕਾਫੀ ਕਾਫੀ ਫਰਕ ਆ।
ਹੂੰ। ਹੂੰ। ਮਤਲਬ ਫਾਇਦਾ ਹੈਗਾ ਆਉਣ ਦਾ। ਪਹਿਲੀ ਵਾਰ ਆਏ ਹੋ ਇੱਥੇ?
ਹਾਂਜੀ।
ਤੇ ਅ, ਤੁਹਾਡਾ ਇਲਾਜ ਕਰਾਉਣ ਆਏ ਹੋ ਕਿ ਕਿਸੇ ਪਰਿਵਾਰ ਵਾਲੇ ਦਾ?
ਮੇਰਾ ਵੀ ਘਰ ਦਾ ਹੱਥ ਹੌਲਾ, ਮੇਰੇ ਗੋਡੇ ਦੁਖਦੇ ਆ ਤੇ ਉਹ ਮੇਰਾ ਭਣੋਈਆ, ਉਹਨਾਂ ਨੂੰ ਪਹਿਲਾਂ ਕੈਂਸਰ ਵੀ ਸੀ, ਉਹ ਠੀਕ ਹੋ ਗਏ।
ਹੂੰ। ਹੂੰ।
ਹੁਣ ਉਹਨਾਂ ਨੂੰ ਹਰਨੀਆ, ਉਹਨਾਂ ਨੂੰ ਲੈ ਕੇ ਆਏ ਸੀ।
ਅੱਛਾ, ਮਤਲਬ ਇੱਕ ਉਮੀਦ ਨਾਲ ਆਏ ਹੋ ਕਿ ਮੇਰਾ ਵੀ ਸਹੀ ਹੋ ਜਾਊਗਾ।
ਹਾਂ, ਬਸ ਨਾਲ ਆਏ ਸੀ ਗੱਡੀ 'ਚ, ਅਸੀਂ ਵੀ ਕਰਾ ਲਿਆ।
ਜੀ।
ਤੇ ਅਸੀਂ ਤੇ ਇੱਧਰ ਤਾਂ ਜੀ ਪੌਂਟੇ ਰੋਡ ਤੋਂ।
ਕਿੱਧਰ ਦੇ ਰਹਿਣ ਵਾਲੇ ਹੋ? ਤੇ ਅ, ਜਿੱਦਾਂ ਇਹ ਇਲਾਜ ਲੋਕੀ ਕਰਾਉਣ ਆਉਂਦੇ ਨੇ, ਦੂਰੋਂ ਦੂਰੋਂ ਆਉਂਦੇ ਨੇ, ਇੱਕ ਉਮੀਦ ਲੈ ਕੇ ਆਉਂਦੇ ਨੇ, ਤੁਹਾਨੂੰ ਲੱਗਦਾ ਉਹ ਲੋਕਾਂ ਨੂੰ ਉਮੀਦਾਂ ਲੈ ਕੇ ਆਉਣਾ ਚਾਹੀਦਾ?
ਪਹਿਲਾਂ ਇਹਨਾਂ ਦਾ ਕੈਂਸਰ ਠੀਕ ਹੋ ਗਿਆ।
ਅੱਛਾ, ਤੇ ਹੋਰ ਕੁਝ ਕਹਿਣਾ ਚਾਹੋਗੇ ਲੋਕਾਂ ਨੂੰ?
ਹਾਂਜੀ। ਹੁਣ ਹਰਨੀਆਂ ਇਹਨਾਂ ਦੀ ਦੇਖੋ ਵੀ ਕਹਿ ਤਾਂ ਰਹੇ ਨੇ ਫਰਕ ਨੇ।
ਸਿਰਫ ਹਰਨੀਆ ਹੀ ਠੀਕ ਕਰਦੇ ਕਿ ਕੋਈ ਹੋਰ ਬਿਮਾਰੀ ਵੀ ਠੀਕ ਹੁੰਦੀ ਹੈ?
ਇਹ ਤਾਂ ਕਹਿੰਦੇ ਵੀ ਸਾਰੀ ਕਰਦੇ ਨੇ, ਬਾਕੀ ਕਿਸਮਤ ਆ ਜੀ ਮਹਾਰਾਜ ਦੀ।
ਹੂੰ ਹੂੰ। ਬਿਲਕੁਲ। ਕਿੰਨੇ ਵਜੇ ਆਏ ਸੀਗੇ?
ਅਸੀਂ ਤੇ ਜੀ ਘਰੋਂ ਦੋ ਵਜੇ ਤੁਰੇ ਸੀ, ਇੱਥੇ ਪਹੁੰਚ ਸੱਤ ਸੱਤ ਵਜੇ ਪਹੁੰਚ ਗਏ ਸੀ।
ਅੱਛਾ, ਸਵੇਰ ਦੇ ਦੋ ਵਜੇ? ਸੱਤ ਵਜੇ ਪਹੁੰਚੇ ਸੀ। ਤੇ ਅ, ਹਰ ਵਾਰੀ ਆਉਂਦੇ ਹੋ, ਇੰਨੀ ਭੀੜ ਦੇਖਣ ਨੂੰ ਮਿਲਦੀ ਹੈ?
ਨਹੀਂ, ਮੈਂ ਤਾਂ ਪਹਿਲੇ ਵਾਰੀ ਆਈ ਹਾਂ।
ਤੇ ਅੱਜ ਇੰਨੀ ਭੀੜ ਦੇਖ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਕਹਿੰਦੇ ਵੀਡੀਓ ਵਾਇਰਲ ਹੋ ਗਈ, ਉਸ ਕਰਕੇ ਭੀੜ ਹੋ ਗਈ।
ਗੁਰਮੀਤ ਕੌਰ ਹੈ ਜੀ,
ਗੁਰਮੀਤ ਕੌਰ।
ਇਹ ਲੁਧਿਆਣੇ ਦੇ ਰਹਿਣ ਵਾਲੇ ਹੋ?
ਨਹੀਂ, ਦੋਰਾਹੇ ਤੋਂ।
ਦਰਾ ਹੈ
ਦੁਰਾਹੇ ਤੋਂ ਆਏ ਹੋ। ਤੇ ਅ, ਕਿੱਦਾਂ ਪਤਾ ਲੱਗਾ ਇਸ ਸਥਾਨ ਦਾ,
ਹਾਂ, ਹੁਣ ਤੋਂ ਪਤਾ ਲੱਗਾ।
ਇਸ ਜਗ੍ਹਾ ਦਾ ਕਿੱਦਾਂ ਪਤਾ ਲੱਗਾ?
ਸਾਨੂੰ ਇਹਦੇ ਤੋਂ ਕਾ ਕਾਰਡ ਤੋਂ ਪਤਾ ਲੱਗਿਆ ਸੀਗਾ।
ਹੂੰ।
ਹਾਂਜੀ, ਵੀ ਇਹ ਹਰਨੀਆਂ ਨੇ, ਇਹਦੇ ਵਿੱਚ ਨਾਲ ਲਟਕਣ ਨਾਲ ਵੀ ਫਰਕ ਪੈ ਜਾਣਾ ਹੈ।
ਹੂੰ। ਤੇ ਪਹਿਲੀ ਵਾਰ ਆਏ ਸੀ?
ਹਾਂਜੀ, ਪਹਿਲੀ ਵਾਰੀ ਆਏ।
ਤੇ ਅ, ਤੁਹਾਨੂੰ ਵੀ ਲਟਕਾਇਆ ਗਿਆ ਵਿੱਚ ਕੇ ਤਾਂ?
ਨਹੀਂ ਨਹੀਂ, ਮੱਥਾ ਟੇਕਣ।
ਹੂੰ। ਮੱਥਾ ਟੇਕਿਆ।
ਹਾਂਜੀ।
ਤੇ ਮੱਥਾ ਮਤਲਬ ਪੈਸੇ ਦਿੱਤੇ ਤੁਸੀਂ, ਫਿਰ ਕੁਝ ਪ੍ਰਸ਼ਾਦ ਮਿਲਿਆ, ਕਿੱਦਾਂ ਸਾਰਾ ਪ੍ਰੋਸੈਸ ਕਿੱਦਾਂ ਰਹਿੰਦਾ ਹੈ?
ਨਹੀਂ, ਉਹ ਤਾਂ ਬਸ ਮੱਥਾ ਟੇਕ ਕੇ ਪ੍ਰਸ਼ਾਦ ਦੇ ਦਿੰਦੇ।
ਤੇ ਇਹਨਾਂ ਨੇ ਕੀ ਕਿਹਾ, ਕਿੰਨੀ ਵਾਰੀ ਹੋਰ ਆਉਣਾ ਹੈ?
ਬਸ ਇੱਕ ਵਾਰੀ ਹੋਰ ਆਉਣਾ।
ਇੱਕ ਵਾਰੀ ਹੋਰ ਆਉਣਾ ਹੈ।
ਹਾਂਜੀ।
ਤੇ ਤਕਲੀਫ ਕੀ ਸੀ ਤੁਹਾਨੂੰ?
ਹਰਨੀਆਂ ਨੇ ਘਰਦਿਆਂ ਦੇ ਘਰਦਿਆਂ ਦੇ।
ਹਰਨੀਆ ਦੀ। ਤੁਸੀਂ ਵੀ ਇਲਾਜ ਕਰਾਇਆ ਸੀ?
ਆ ਚੜਾ ਕੇ ਆਪਾਂ ਮੱਥਾ ਟੇਕ ਕੇ ਬੈਠ ਗਏ, ਕਹਿੰਦੀ ਚੌਂਕੀ ਭਰੋ। ਆਪਾਂ ਚੌਂਕੀ ਭਰੀ, ਚੌਂਕੀ ਭਰ ਕੇ ਆਪਾਂ ਜੋ ਆਪਣੇ ਪਾਠ ਕਰਦੇ ਆਪਾਂ ਪਾਠ ਕੀਤਾ ਬੈਠ ਕੇ।
ਤੇ ਪਹਿਲੀ ਵਾਰ ਆਏ ਸੀ ਤੁਸੀਂ?
ਹਾਂਜੀ, ਪਹਿਲੀ ਵਾਰ ਆਏ ਹਾਂ।
ਪਹਿਲੀ ਵਾਰ ਸੀ। ਤੇ ਇੰਨਾ ਰਸ਼ ਦੇਖ ਕੇ ਕਿੱਦਾਂ ਦਾ ਲੱਗਾ ਕਿ ਇਲਾਜ ਹੋਊਗਾ ਵੀ ਕਿ ਨਹੀਂ ਹੋਊਗਾ?
ਹਾਂਜੀ। ਦੇਖੋ ਜੀ, ਵਿਸ਼ਵਾਸ ਦੀ ਗੱਲ ਆ, ਆਪਾਂ ਵਿਸ਼ਵਾਸ ਰੱਖੋ, ਤਾਂ ਸਭ ਕੁਝ ਹੋ ਸਕਦਾ ਆ, ਹਨਾ।
ਤੇ ਮਤਲਬ ਫ੍ਰੀ 'ਚ ਹੀ ਇਲਾਜ ਹੈ, ਇੱਦਾਂ ਕੋਈ ਪੈਸਾ ਨਹੀਂ ਲਿੱਤਾ ਜਾਂਦਾ?
ਨਹੀਂ, ਕੁਛ ਨਹੀਂ, ਮੱਥਾ ਟੇਕਣ ਨੂੰ ਵੀ ਪੈਸਾ ਨਹੀਂ ਲੈਂਦੇ। ਉਹ ਕਹਿੰਦੇ ਪ- ਸਿਰਫ ਪਤਾਸਿਆਂ ਦਾ ਪ੍ਰਸ਼ਾਦ ਚੜਾਉਣਾ, ਪੈਸਾ ਨਹੀਂ ਚੜਾਉਣਾ ਇੱਥੇ।
ਤੁਸੀਂ ਸਟੈਪ ਬਾय ਸਟੈਪ ਦੱਸ ਸਕਦੇ ਹੋ ਕਿ ਕਿੱਦਾਂ ਕੀਤਾ, ਕਿ ਤੁਹਾਨੂੰ ਪਹਿਲਾਂ ਅੰਦਰ ਲਾਈਨ 'ਚ ਖੜਨਾ ਪਿਆ, ਉਸ ਤੋਂ ਬਾਅਦ ਖੂਹ ਦੇ ਕੋਲ ਕੀ ਕੀਤਾ?
ਹਾਂਜੀ, ਲਾਈਨ 'ਚ ਕਾਫੀ ਖੜਨਾ ਪਿਆ, ਭੀੜ ਬਹੁਤ ਜ਼ਿਆਦਾ ਸੀ ਤੇ ਬੜੀ ਮੁਸ਼ਕਲ ਦੇ ਨਾਲ ਅੰਦਰ ਹੌਲੀ ਹੌਲੀ ਲੰਘੇ।
ਹੂੰ
ਹਾਂਜੀ, ਖੂਹ ਦੇ ਕੋਲ ਜਾ ਕੇ ਉੱਥੇ ਮੱਥਾ ਟੇਕਿਆ, ਖੂਹ ਤੇ ਜਾ ਕੇ ਮੱਥਾ ਟੇਕ। ਹਾਂਜੀ, ਨਹੀਂ ਨਹੀਂ, ਅ, ਉਹ ਜਨਾ ਔਰਤਾਂ ਨੂੰ ਨਹੀਂ ਉਹ ਲਟਕਾਉਂਦੇ ਤੇ ਅ, ਆਦਮੀਆਂ ਵਾਸਤੇ ਇਹ ਚੀਜ਼ ਆ।
ਹੂੰ
ਹਾਂਜੀ, ਉਹਨਾਂ ਨੂੰ ਕਹਿੰਦੇ ਤੁਸੀਂ ਮੱਥਾ ਮੱਥਾ ਟੇਕਣਾ, ਮੱਥਾ ਟੇਕ ਕੇ ਕਹਿੰਦੇ ਬੈਠੋ, ਚੌਂਕੀ ਭਰੋ, ਚੌਂਕੀ ਭਰ ਕੇ ਤੁਸੀਂ ਜਾ ਸਕਦੇ ਆ।
ਤੇ ਤੁਸੀਂ ਸਿਰਫ ਮੱਥਾ ਟੇਕਣਾ ਹੁੰਦਾ? ਠੀਕ।
ਆਉਂਦੇ ਐਤਵਾਰ ਫੇਰ ਆਵਾਂਗੇ, ਫਿਰ ਕਹਿੰਦੇ ਲੱਡੂਆਂ ਦਾ ਪ੍ਰਸ਼ਾਦ ਲੈ ਕੇ ਆਉਣਾ।
ਕਿੰਨੀ ਵਾਰੀ ਆਉਣਾ ਪੈਂਦਾ ਹੈ?
ਹਾਂ, ਦੋ ਐਤਵਾਰ ਲਗਾਤਾਰ ਆਉਣਾ, ਉਸ ਤੋਂ ਬਾਅਦ ਕਹਿੰਦੇ ਇੱਕ ਐਤਵਾਰ ਫੇਰ ਆਉਣਾ ਆ। ਉਹ ਵੀ ਚਲੋ ਪਰਮਾਤਮਾ।
ਠੀਕ ਹੈ, ਮਤਲਬ ਤਿੰਨ ਕੁ ਵਾਰੀ ਆਉਣਾ ਹੀ ਪੈਂਦਾ ਹੈ।
ਹਾਂਜੀ, ਤਿੰਨ ਕੁ ਵਾਰੀ ਆਉਣਾ ਪੈਂਦਾ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਆ ਜੀ, ਮੈਂ ਅੰਮ੍ਰਿਤਸਰ ਤੋਂ ਆਇਆ ਜੀ।
ਜੀ, ਤੇ ਪਤਾ ਕਿੱਦਾਂ ਲੱਗਾ ਇਸ ਸਥਾਨ ਦਾ?
ਇਹਨਾਂ ਨੂੰ ਫੇਸਬੁੱਕ ਉੱਤੇ ਵੇਖੀ ਸੀ ਇਹਨਾਂ ਦੀ ਵੀਡੀਓ ਤੇ ਹੋਰ ਵੀ ਇੱਕ ਦੋ ਜਾਣਿਆਂ ਕੋਲ ਪਤਾ ਕੀਤਾ, ਫਿਰ ਵੀਡੀਓ ਵੇਖ ਕੇ ਉਹਨਾਂ ਨੇ ਆਖਿਆ ਕਿ ਵਾਕਿਆ ਹੀ ਚਮਤਕਾਰ ਹੁੰਦਾ ਇੱਥੇ।
ਹੂੰ ਹੂੰ ਜੀ ਬਿਲਕੁਲ, ਜਿੱਦਾਂ ਤੁਸੀਂ ਕਿ ਅੰਮ੍ਰਿਤਸਰ ਤੋਂ ਆਏ ਹੋ, ਤਾਂ ਕਿੰਨੇ ਵਜੇ ਨਿਕਲੇ ਸੀ ਤੇ ਕਿੰਨੇ ਵਜੇ ਪਹੁੰਚੇ?
ਅਸੀਂ ਉੱਥੋਂ ਤੁਰੇ ਹਾਂ ਜੀ ਪੰਜ ਵਜੇ ਪੂਰੇ ਤੇ ਇੱਥੇ ਸੱਤ ਕੁ ਵਜੇ, ਸਵਾ ਸੱਤ ਵਜੇ ਤੱਕ ਆ ਗਏ ਹਾਂ।
ਹੂੰ ਹੂੰ ਤੇ ਜਦੋਂ ਸਵਾ ਸੱਤ ਆਏ ਸੀ, ਕਿੰਨੀ ਕੀ ਭੀੜ ਸੀ?
ਇਹ ਬਹੁਤ ਰਸ਼ ਸੀਗਾ ਜੀ, ਘੱਟੋ ਘੱਟ ਦੋ ਦੋ ਹਜ਼ਾਰ ਢਾਈ ਹਜ਼ਾਰ ਬੰਦੇ ਦੀ ਲਾਈਨ ਲੱਗੀ ਆ।
ਅੱਛਾ।
ਤੇ ਅਸੀਂ ਤੇ ਫਿਰ ਸਾਨੂੰ ਉਹਨਾਂ ਨੇ ਆਖਿਆ ਵੀ ਹੁਣ ਨਹੀਂ ਵਾਰੀ ਆ ਸਕਦੀ ਤੁਹਾਡੀ, ਅਸੀਂ ਤਾਂ ਉੱਥੋਂ ਵਾਪਸ ਆ ਗਏ ਹਾਂ ਜੀ।
ਮਤਲਬ ਹੁਣ ਤੁਸੀਂ ਬਿਨਾਂ ਇਲਾਜ ਕੀਤੇ ਵਾਪਸ ਜਾ ਰਹੇ ਹੋ?
ਆ ਬਿਨਾਂ ਇਲਾਜ ਕੀਤੋਂ ਵਾਪਸ ਲਾ ਕੇ ਗੁਰਦੁਆਰਾ ਸਾਹਿਬ ਹੀ ਉੱਥੇ ਮੱਥਾ ਟੇਕ ਕੇ ਤੇ ਫਿਰ ਅਰਦਾਸ ਕਰਕੇ ਉੱਥੋਂ ਵਾਪਸ ਜਾ ਰਹੇ ਹਾਂ ਜੀ।
ਹੁਣ ਸੋਚ ਰਹੇ ਹੋ ਕਿ ਅਗਲੇ ਐਤਵਾਰ ਆਣਾ ਕਿ ਨਹੀਂ ਆਣਾ?
ਆ ਜੇ ਉਹਨਾਂ ਦੀ ਕਿਰਪਾ ਹੋਈ ਫਿਰ ਤੇ ਆਵਾਂਗੇ ਜੀ।
ਬਿਲਕੁਲ।
ਹਾਂਜੀ ਆ।
ਤੇ ਤੁਹਾਡਾ ਕਿਸੇ ਅ, ਹੋਰ ਦੋਸਤ ਦਾ ਇਲਾਜ ਹੋਇਆ ਹੋਵੇ ਜਾਂ ਕਿਸੇ ਮਿੱਤਰ ਦਾ ਕਿ ਜਿਹੜਾ ਸਹੀ ਹੋ ਕੇ ਗਿਆ ਹੋਵੇ?
ਨਹੀਂ ਜੀ, ਸਾਡੇ ਗਾਂਹ ਦੀ ਗਾਂਹ ਕੋਈ ਰਿਸ਼ਤੇਦਾਰ ਆ, ਉਹਨਾਂ ਦਾ ਹੋਇਆ ਸੀਗਾ, ਉਹਨਾਂ ਨੇ ਆਖਿਆ ਕਿ ਸਾਨੂੰ ਫਰਕ ਆ ਹਰਨੀਆਂ ਦਾ।
ਤੇ ਤੁਹਾਨੂੰ ਕੀ ਤਕਲੀਫ ਹੈ ਤੇ ਹੋਰ ਕਿਹੜੀ ਕਿਹੜੀ ਤਕਲੀਫਾਂ ਦਾ ਵਾਅਦਾ ਕੀਤਾ ਜਾਂਦਾ ਕਿ ਸਹੀ ਹੋਊਗੀ?
ਮੇਰੇ ਮੇਰੇ ਹਰਨੀਆਂ ਦਾ ਵਾ ਜੀ, ਹਰਨੀਆਂ ਦਾ ਥੋੜ੍ਹੀ ਜਿਹੀ ਪ੍ਰੋਬਲਮ ਮੈਨੂੰ ਹਰਨੀਆਂ ਦੀ, ਉਹਦੇ ਵਾਸਤੇ ਮੈਂ ਇੱਥੇ ਆਇਆ।
ਹੂੰ ਹੂੰ
ਮੇਰੇ ਨਾਲ ਆ ਮੇਰੇ ਦੋਸਤ, ਉਹਨਾਂ ਨੂੰ ਗਦੂਦਾਂ ਦੀ ਪ੍ਰੋਬਲਮ ਆ, ਉਹਨਾਂ ਨੂੰ ਵੀ ਪਤਾ ਲੱਗਾ ਵੀ ਇੱਥੋਂ ਗਦੂਦਾਂ ਠੀਕ ਹੋਈਆਂ ਕਿਸੇ ਦੀਆਂ, ਉਹ ਵੀ ਮੇਰੇ ਨਾਲ ਆਏ।
ਹੂੰ ਜੀ। ਆਪਾਂ ਲੋਕਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਦਾ ਕਹਿਣਾ ਇਹੀ ਹੈ ਕਿ ਹਰਨੀਆਂ ਤੋਂ ਇਲਾਵਾ ਵੀ ਕਾਫੀ ਇਹੋ ਜਿਹੇ ਬਿਮਾਰੀਆਂ ਨੇ ਜਿਨ੍ਹਾਂ ਦਾ ਇੱਥੇ ਇਲਾਜ ਹੁੰਦਾ ਆ, ਇਲਾਜ ਕੀਤਾ ਜਾਂਦਾ ਹੈ ਤੇ ਲੋਕੀ ਜਿਹੜੇ ਸਹੀ ਹੋਏ ਨੇ, ਕਾਫੀ ਸਾਲਾਂ ਤੋਂ ਲੋਕੀ ਆਏ ਨੇ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਆਉਂਦੇ ਨੇ ਤੇ ਆਪਣੇ ਪੂਰੇ ਪਰਿਵਾਰ ਦੇ ਸਮੇਤ ਆਉਂਦੇ ਨੇ। ਉੱਥੇ ਜੇ ਤੁਹਾਨੂੰ ਲੋਕੇਸ਼ਨ ਦੀ ਗੱਲ ਕਰਾਂ ਤਾਂ ਚੰਡੀਗੜ੍ਹ ਰੋਡ ਸਥਿਤ ਹੈ Ludhiana ਦੇ ਵਿੱਚ, ਪਿੰਡ ਜੰਡਿਆਲੀ ਦੇ ਬਿਲਕੁਲ ਕੋਲ। ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਤੇ ਉਹ ਉਹ ਤੁਹਾਨੂੰ ਜਿਹੜਾ ਹੈ ਕੂਏ ਤੱਕ ਪਹੁੰਚਾ ਦੇਣਗੇ। ਬਾਕੀ ਹੋਰ ਵਧੇਰੀ ਅਪਡੇਟ ਵਾਸਤੇ ਜੁੜੇ ਰਹੋ punjabislifestyle ਦੇ ਨਾਲ।